ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਰਾਣਾ ਸ਼ੂਗਰ ਮਿਲ ਵਿੱਚ ਕੰਮ ਕਰਦੇ ਵਿਅਕਤੀ ਦੇ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨ ਲੁਟੇਰਿਆਂ ਵਿੱਚੋਂ ਪੁਲਿਸ ਨੇ ਇੱਕ ਲੁਟੇਰੇ ਨੂੰ ਕੀਤਾ ਕਾਬੂ। ਘੁਮਾਣ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਰਾਣਾ ਸ਼ੂਗਰ ਮਿਲ ਬੁੱਟਰ ਸਿਵਿਆਂ ਵਿੱਚ ਸਰਵੇਅਰ ਦਾ ਕੰਮ ਕਰਦੇ ਮੁਲਾਜ਼ਮ ਦੀ ਬੀਤੇ ਦਿਨੀਂ ਅਣਪਛਾਤੇ ਵਿਅਕਤੀਆਂ ਵੱਲੋਂ ਲੁੱਟ ਖੋਹ ਕਰਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ। ਘੁਮਾਣ ਪੁਲਿਸ ਵੱਲੋਂ ਅਣਪਛਾਤੇ ਲੁਟੇਰਿਆਂ ਵਿਰੁੱਧ ਮਾਮਲਾ ਦਰਜ ਕੀਤਾ ਗਿਆ ਸੀ। ਪੁਲਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਲੁਟੇਰਿਆਂ ਵਿੱਚੋਂ ਇੱਕ ਲੁਟੇਰੇ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਇਸ ਸੰਬੰਧੀ ਮੀਡੀਏ ਨੂੰ ਜਾਣਕਾਰੀ ਦਿੰਦਿਆਂ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਬੀਤੇ ਦਿਨੀਂ ਰਾਣਾ ਸ਼ੂਗਰ ਮਿਲ ਦੇ ਦੋ ਮੁਲਾਜ਼ਮਾਂ ਰਾਮ ਜੀਵਨ ਸ਼ੁਕਲਾ ਅਤੇ ਦਿਨੇਸ਼ ਕੁਮਾਰ ਜਦੋਂ ਹਿਮਾਚਲ ਨੂੰ ਜਾ ਰਹੇ ਸਨ, ਤਾਂ ਪਿੰਡ ਮਹਿਮਦਪੁਰ ਦੇ ਨਜ਼ਦੀਕ ਸ਼ਾਮ ਕੋਈ 6 ਵਜੇ ਦੇ ਕਰੀਬ ਤਿੰਨ ਅਣਪਛਾਤੇ ਵਿਅਕਤੀਆਂ ਨੇ ਉਹਨਾਂ ਨੂੰ ਲੁੱਟਣ ਦੀ ਨੀਅਤ ਨਾਲ ਰੋਕ ਲਿਆ। ਜਦੋਂ ਦੋਹਾਂ ਮੁਲਾਜ਼ਮਾਂ ਨੇ ਲੁਟੇਰਿਆਂ ਦਾ ਵਿਰੋਧ ਕੀਤਾ, ਤਾਂ ਲੁਟੇਰਿਆਂ ਨੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਰਾਮ ਜੀਵਨ ਸ਼ੁਕਲਾ ਵਾਸੀ ਯੂਪੀ ਲਖੀਮਪੁਰ ਖੀਰੀ ਦੀ ਗੋਲੀਆਂ ਲੱਗਣ ਨਾਲ ਮੌਤ ਹੋ ਗਈ। ਉਹਨਾਂ ਆਖਿਆ ਕਿ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ ਦੀਆਂ ਸਖਤ ਹਦਾਇਤਾਂ ਅਨੁਸਾਰ ਸੀਆਈਏ ਸਟਾਫ ਬਟਾਲਾ ਦੇ ਇੰਸਪੈਕਟਰ ਸੁਖਰਾਜ ਸਿੰਘ ਅਤੇ ਪੁਲਿਸ ਥਾਣਾ ਘੁਮਾਣ ਦੇ ਤਫਤੀਸ਼ ਅਫਸਰ ਸਬ ਇੰਸਪੈਕਟਰ ਹਰਜੀਤ ਸਿੰਘ ਵੱਲੋਂ ਸਾਂਝੀ ਕਾਰਵਾਈ ਕਰਦਿਆਂ ਕਤਲ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਤਿੰਨਾਂ ਲੁਟੇਰਿਆਂ ਵਿੱਚੋਂ ਇੱਕ ਲੁਟੇਰੇ ਜੋਬਨਪ੍ਰੀਤ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਬੋਹਜਾ ਨੂੰ ਮ੍ਰਿਤਕ ਦੇ ਖੋਹੇ ਗਏ ਮੋਬਾਈਲ ਫੋਨ ਅਤੇ ਵਾਰਦਾਤ ਵਿੱਚ ਵਰਤੇ ਮੋਟਰਸਾਈਕਲ ਸਮੇਤ ਕਾਬੂ ਕਰ ਲਿਆ ਹੈ। ਉਹਨਾਂ ਆਖਿਆ ਕਿ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਬਾਕੀ ਲੁਟੇਰਿਆਂ ਨੂੰ ਵੀ ਜਲਦੀ ਕਾਬੂ ਕਰ ਲਿਆ ਜਾਵੇਗਾ ਅਤੇ ਕਾਬੂ ਕੀਤੇ ਗਏ ਲੁਟੇਰੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ FAST NEWS 24 TV ਤੇ ਪੱਤਰਕਾਰ ਡਾਕਟਰ ਸਰਬਜੀਤ ਸਿੰਘ ਭਿੰਡਰ, ਡਾਕਟਰ ਨਰਿੰਦਰ ਸਿੰਘ ਘੁਮਾਣ ਅਤੇ ਜਗੀਰ ਸਿੰਘ ਮੰਡ ਦੀ ਵਿਸ਼ੇਸ਼ ਰਿਪੋਰਟ।
ਜੀ ਸਰ, ਜਿਹੜੇ ਆਪਣਾ ਕਤਲ ਹੋਇਆ ਸੀ, ਉਹਦੇ ਸੰਬੰਧ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਵਿਅਕਤੀ, ਉਹਨਾਂ ਬਾਰੇ ਕੀ ਕਹਿਣਾ?
ਮਿਤੀ 4/3/25 ਸ਼ਾਮ ਨੂੰ ਅਠਵਾਲ ਨਹਿਰ ਦੇ ਕੋਲ, ਬੋਲੇਵਾਲ ਪਿੰਡ ਦੇ ਕੋਲ ਇੱਕ ਹਿਮਾਚਲ ਤੋਂ ਦਿਨੇਸ਼ ਨਾਂ ਦਾ ਬੰਦਾ, ਸੰਜੀਵਨ ਜੀਵਨ ਨਾਂ ਦਾ ਬੰਦਾ, ਰਾਮ ਜੀਵਨ ਤੇ ਦਿਨੇਸ਼ ਆ ਰਹੇ ਸੀ ਤੇ ਉਹਨਾਂ ਨੇ ਹਿਮਾਚਲ ਜਾਣਾ ਸੀ। ਜਿਹੜੇ ਇਹ ਬੰਦੇ ਸੀ, ਇਹ ਬੁੱਟਰ ਮਿਲ 'ਚ ਕੰਮ ਕਰਦੇ ਸੀ। ਜਦੋਂ 6 ਵਜੇ ਇਹ ਬੋਲੇਵਾਲ ਦੀ ਪੁਲੀ ਤੋਂ ਥੋੜ੍ਹਾ ਜਿਹਾ ਪਹੁੰਚੇ ਤਾਂ ਉੱਥੋਂ ਤਿੰਨ ਨੌਜਵਾਨਾਂ ਨੇ ਇਹਨਾਂ ਨੂੰ ਘੇਰ ਲਿਆ। ਇਹਨਾਂ ਦੇ ਕੋਲੋਂ ਮੋਬਾਈਲ ਖੋਹ ਲਏ ਅਤੇ ਕੁਝ ਕੁ ਪੈਸੇ ਸੀ, ਜਿੰਨੇ ਕੁ ਸੀ, ਥੋੜ੍ਹੇ ਬਹੁਤੇ ਸੀ ਪੈਸੇ, ਉਹ ਵੀ ਖੋਹ ਲਏ।
ਜਦੋਂ ਮਰਨ ਵਾਲਾ ਜਿਹੜਾ ਰਾਮ ਜੀਵਨ ਸੀ, ਉਹਨੇ ਵਿਰੋਧਤਾ ਕੀਤੀ ਤਾਂ ਉਹਨਾਂ ਨੇ ਆਪਣਾ ਜਿਹੜਾ ਪਿਸਤੌਲ ਕੱਢ ਕੇ ਉਹਨੂੰ ਗੋਲੀ ਮਾਰਤੀ, ਜੋ ਉਹਨੂੰ ਜਿਹੜਾ ਮਹਿਤੇ ਹਸਪਤਾਲ ਦਾਖਲ ਕਰਾਇਆ, ਜਿੱਥੇ ਜਾ ਕੇ ਉਹਦੀ ਮੌਤ ਹੋ ਗਈ। ਇਹ ਬੜਾ ਜਿਹੜਾ ਪੇਚੀਦਾ ਮਾਮਲਾ ਸੀ, ਬੜਾ ਸੰਗੀਨ ਜੁਰਮ ਸੀ। ਐਸਐਸਪੀ ਬਟਾਲਾ ਸੁਹੇਲ ਮੀਰ ਜੀ ਆਈਪੀਐਸ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਇੱਕ ਟੀਮ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ ਇੰਚਾਰਜ ਸੀਆਈ ਸੁਖਰਾਜ ਸਿੰਘ, ਐਸਐਚਓ ਘੁਮਾਣ ਸੁਖਰਾਜ ਸਿੰਘ, ਏਐਸਆਈ ਹਰਜੀਤ ਸਿੰਘ ਤੇ ਰਜਿੰਦਰ ਠਾਕਰ। ਇਹ ਜਿਹੜੀ ਟੀਮ ਹੈ, ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਸ ਕੇਸ ਨੂੰ ਸੀਸੀਟੀਵੀ ਫੁਟੇਜ ਦੀਆਂ ਨਿਗਾਹ ਹੰਗਾਲ ਕੇ, ਟੈਕਨੀਕਲ ਸਹਾਇਤਾ ਲੈ ਕੇ ਜਿਹੜਾ ਇਹਨੂੰ ਟਰੇਸ ਕੀਤਾ। ਇਹਦੇ ਵਿੱਚ ਅਸੀਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਜਿਹੜਾ ਇੱਕ ਫੋਨ ਖੋਇਆ ਸੀ, ਉਹ ਵੀ ਅਸੀਂ ਬਰਾਮਦ ਕਰ ਲਿਆ। ਇਹਦੇ ਵਿੱਚ ਟੋਟਲ ਤਿੰਨ ਦੋਸ਼ੀ ਸੀ, ਇੱਕ ਮੋਟਰਸਾਈਕਲ ਵੀ ਬਰਾਮਦ ਕਰ ਲਿਆ। ਤਿੰਨ ਦੋਸ਼ੀ ਸੀ, ਤਿੰਨਾਂ ਦੋਸ਼ੀਆਂ ਦੀ ਭਾਲ ਅਸੀਂ ਜਾਰੀ ਹੈ। ਅਸੀਂ ਉਹ ਵੀ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ। ਤੇ ਇਹਨਾਂ ਦਾ ਹੁਣ ਅਸੀਂ ਜਿਹੜਾ ਪੁਲਿਸ ਰਿਮਾਂਡ ਲਵਾਂਗੇ, ਇਹਨਾਂ ਦੇ ਕੋਲ ਹੁਣ ਪਤਾ ਕਰਾਂਗੇ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀਆਂ ਵਾਰਦਾਤਾਂ ਕੀਤੀਆਂ।
ਸਰ, ਜਿਹੜਾ ਫੜਿਆ ਜਿਹੜਾ ਫੜਿਆ ਸਰ, ਉਹਦਾ ਨਾਂ ਕੀ ਹੈ ਤੇ ਕਿਹੜੇ ਪਿੰਡ ਦਾ ਹੈਗਾ?
ਉਹਦਾ ਨਾਂ ਜੋਬਨਜੀਤ ਸਿੰਘ ਭੂਮੇ ਦਾ ਰਹਿਣੇ ਵਾਲਾ ਹੈ ਤੇ ਬਾਕੀ ਉਹਦੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ।
ਸਰ, ਜਿਹੜਾ ਹਥਿਆਰ ਵਰਤਿਆ ਗਿਆ ਉਹ ਬਰਾਮਦ ਹੋ ਗਿਆ ਜੀ?
ਉਹ ਇਹਦੇ ਅੰਡਰ ਇਨਵੈਸਟੀਗੇਸ਼ਨ ਹੈ, ਉਹਦੇ ਸੰਬੰਧ ਵਿੱਚ ਉਹਦੀ ਪੁੱਛਗਿੱਛ ਚੱਲ ਰਹੀ ਹੈ। ਇਹਦਾ ਰਿਮਾਂਡ ਲੈ ਕੇ ਇਹਦੀ ਪੁੱਛਗਿੱਛ ਕੀਤੀ ਜਾਵੇਗੀ ਅਤੇ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹਨਾਂ ਦਾ ਜਿਹੜਾ ਪਿਛਲਾ ਮੁੱਢਲਾ ਕ੍ਰਾਈਮ ਆ, ਉਹ ਪਹਿਲਾਂ ਵੀ ਇਹ ਕਿਸੇ ਕੇਸ ਦੇ?
ਉਹਦੇ ਸੰਬੰਧ ਵਿੱਚ ਅਸੀਂ ਇਹ ਚੈੱਕ ਕੀਤਾ ਜੇ ਹਜੇ ਦਾ ਕੋਈ ਮੁੱਢਲਾ ਕ੍ਰਾਈਮ ਇਹਨਾਂ ਦੇ ਪਹਿਲਾਂ ਕੋਈ ਪਹਿਲਾਂ ਹੀ ਇਹਦਾ ਜੁਰਮ ਸੀ, ਕੋਈ ਹੋਰ ਅਜੇ ਵਾਰਦਾਤ ਇਹਨਾਂ ਨੇ ਨਹੀਂ ਕੀਤੀ। ਫਿਰ ਵੀ ਅਸੀਂ ਬਾਕੀ ਥਾਣਾ ਦੇ ਇਸ ਸੰਬੰਧ ਵਿੱਚ ਪੜਤਾਲ ਕਰ ਰਹੇ ਹਾਂ।
ਇੱਥੇ ਪਈ।